ਧੂਰੀ ਦੀ ਆਯੁਰਵੈਦਿਕ ਡਿਸਪੈਂਸਰੀ ਦੇ Dr. Ravikant Maidan ਅਤੇ Garg Medicos ਦੇ ਸਹਿਯੋਗ ਨਾਲ ਹੱਡੀਆਂ ਦੇ ਵਿੱਚ ਕੈਲਸ਼ੀਅਮ ਦੀ ਘਾਟ ਫ੍ਰੀ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨੱਬੇ ਤੋਂ ਵੱਧ ਲੋਕਾਂ ਨੇ ਇਸ ਕੈਂਪ ਦਾ ਲਾਹਾ ਲਿਆ ਅਤੇ ਸ਼ਲਾਘਾ ਕੀਤੀ। ਲੋਕਾਂ ਨੂੰ ਦਵਾਈ ਵੀ ਫ੍ਰੀ ਦਿੱਤੀ ਗਈ। ਆਓ ਸੁਣਦੇ ਹਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਕੀ ਕਿਹਾ।
ਇਹ ਜਿਹੜਾ ਸਾਡਾ ਇਹ ਕੈਂਪ ਹੈ, ਸਾਡੇ ਮਾਨਯੋਗ ਡਾਇਰੈਕਟਰ ਆਯੁਰਵੇਦਾ ਪੰਜਾਬ ਡਾਕਟਰ ਰਵੀ ਡੂਮਰਾ ਜੀ ਦੀ ਔਰ ਸਾਡੇ ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ ਸੰਗਰੂਰ ਡਾਕਟਰ ਰਮਨ ਖੰਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜੋ ਜੋ ਸਾਨੂੰ ਗਾਈਡਲਾਈਨ ਆਉਂਦੀਆਂ ਨੇ, ਉਸੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਕੈਂਪ ਲਗਾ ਰਹੇ ਹਾਂ। ਔਰ ਇਸ ਕੈਂਪ ਦੇ ਨਾਲ ਨਾਲ ਅਸੀਂ ਮਰੀਜ਼ਾਂ ਨੂੰ ਜੋੜਾਂ ਦੇ ਦਰਦ ਹੀ ਨਹੀਂ ਅਤੇ ਉਹਨਾਂ ਨੂੰ ਅਸੀਂ ਯੋਗ ਵੀ ਜਿਹੜਾ ਹੈ ਕਰਵਾ ਰਹੇ ਹਾਂ। ਸਾਡਾ YouTube ਇੱਕ ਯੋ- ਅਹ YouTube ਉੱਪਰ ਇੱਕ ਚੈਨਲ ਹੈ ਡਾਇਰੈਕਟਰ ਆਯੁਰਵੇਦਾ ਆਫ ਪੰਜਾਬ ਦੇ ਨਾਲ, ਜਿਹੜਾ ਅਸੀਂ ਪਿਛਲੇ ਪੰਦਰਾਂ ਅ, ਤਰੀਕ ਤੋਂ ਲਗਾਤਾਰ ਇੱਕੀ ਜੂਨ ਤੱਕ ਲਗਾਤਾਰ ਸਵੇਰੇ ਸ਼ਾਮ ਜਿਹੜਾ ਹੈ ਉਸ ਦੇ ਨਾਲ ਹਰ ਇੱਕ ਬਿਮਾਰੀ ਦੇ ਉੱਪਰ ਯੋਗਾ ਦੇ ਚੱਲ ਰਿਹਾ ਹੈ। ਇੱਕੀ ਜੂਨ ਦਾ ਪ੍ਰੋਟੋਕੋਲ ਵੀ ਉਸ 'ਚ ਕਰਵਾਇਆ ਜਾਂਦਾ ਹੈ। ਬਾਕੀ ਇਸ ਵਾਰੀ ਦਾ ਜੋ ਯੋਗਾ ਦਾ ਥੀਮ ਹੈ ਯੋਗਾ ਫॉर ਵੂਮਨ ਇੰਪਾਵਰਮੈਂਟ, ਉਹਦੇ ਉੱਪਰ ਵੀ ਅਸੀਂ ਜਿਹੜਾ ਹੈ ਗੱਲਬਾਤ ਕਰਦੇ ਹਾਂ, ਯੋਗ ਸਿਖਾਉਂਦੇ ਹਾਂ। ਯੋਗ ਦਾ ਜਿਹੜਾ ਟਾਈਮ ਹੈ YouTube channel ਦੇ ਉੱਪਰ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸੱਤ ਵਜੇ, ਸ਼ਾਮ ਨੂੰ ਛੇ ਤੋਂ ਸੱਤ ਵਜੇ। ਇਹਦੇ ਨਾਲ ਵੀ ਜੇ ਸਾਡੇ ਕੋਲ ਜਿੰਨੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦੇ ਮਰੀਜ਼ ਨੇ, ਜੇ ਯੋਗ ਕਰਨਗੇ ਔਰ ਸੌ ਪਰਸੈਂਟ ਤੰਦਰੁਸਤ ਰਹਿਣਗੇ, ਉਹਨਾਂ ਨੂੰ ਦਵਾਈ ਦੀ ਵੀ ਲੋੜ ਨਹੀਂ ਪਵੇਗੀ।
ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਸ਼ਾਮ ਸਿੰਘ।
ਕਿਹੜੀ ਕੰਪਨੀ ਤੋਂ ਜੀ ਆਪਾਂ?
ਅਸੀਂ ਸਰ ਸ਼੍ਰੀ ਧਨਵੰਤਰੀ ਹਰਬਲ ਅੰਮ੍ਰਿਤਸਰ ਤੋਂ ਆਏ ਹਾਂ ਔਰ ਸਾਡੀ ਪੂਰੀ ਟੀਮ ਆਈ ਹੈ, ਜਿਹਦੇ ਵਿੱਚ ਕਿ ਅਸੀਂ Dr. Ravikant Maidan ਜੀ ਦੇ ਅੰਡਰ ਔਰ ਡਾਕਟਰ ਰਜਨੀ ਬਾਲਾ ਜੀ ਦੇ ਅੰਡਰ ਅਸੀਂ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਔਰ ਸਾਡਾ ਮਕਸਦ ਜਿਹੜਾ ਸਾਡੀ ਕੰਪਨੀ ਦਾ ਮਕਸਦ ਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਕਿਉਂਕਿ ਲੋ ਅੱਜ ਕੱਲ੍ਹ ਲੋਕਾਂ ਦੀ ਖੁਰਾਕਾਂ ਬਹੁਤ ਹੀ ਮਤਲਬ ਕਿ ਮਿਲਾਵਟੀ ਹੋਣ ਕਰਕੇ ਜਾਂ ਉਹਨਾਂ ਨੂੰ ਅਵੇਅਰਨੈਸ ਘੱਟ ਹੋਣ ਕਰਕੇ ਉਹਨਾਂ 'ਚ ਕੈਲਸ਼ੀਅਮ ਘਟੀ ਜਾ ਰਿਹਾ ਜਾਂ ਫਿਰ ਉਹਨਾਂ ਦੇ ਵਿੱਚ ਡਾਇਬਟੀਜ਼ ਦਾ ਲੈਵਲ ਬਹੁਤ ਜ਼ਿਆਦਾ ਵਧੀ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ ਕਿ ਆਪਣੇ ਜੇ ਆਪਾਂ ਇੰਡੀਆ ਵਿੱਚ ਲਾਈਏ ਕਿ ਹਰ ਤੀਜਾ ਮਤਲਬ ਕਿ ਮਨੁੱਖ ਜਾਂ ਹਰ ਤੀਜਾ ਵਿਅਕਤੀ ਡਾਇਬਟਿਕ ਹੈ, ਹਰੇਕ ਦਾ ਡਾਇਬਟਿਕ ਲੈਵਲ ਵੱਧਦਾ ਵੱਧ ਰਿਹਾ ਹੈ। ਉਹਦੇ ਰਿਗਾਰਡਿੰਗ ਸਾਡੀ ਕੰਪਨੀ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤੇ ਆ। ਸ਼੍ਰੀ ਧਨਵੰਤਰੀ ਹਰਬਲ ਮਤਲਬ ਕਿ ਸਾਡੀ ਕੰਪਨੀ ਇਸ ਲਈ ਤਤਪਰ ਰਹਿੰਦੀ ਹੈ ਕਿ ਵੱਧ ਤੋਂ ਵੱਧ ਕੈਂਪ ਲਗਾਏ ਜਾਣ ਔਰ ਵੱਧ ਤੋਂ ਵੱਧ ਅਵੇਅਰਨੈਸ ਆਵੇ ਲੋਕਾਂ ਦੇ ਵਿੱਚ, ਤਾਂ ਕਿ ਲੋਕ ਕੈਲਸ਼ੀਅਮ ਜਿਵੇਂ ਉਹਨਾਂ ਦਾ ਬੋਡੀ 'ਚ ਘਟਦਾ, ਉਸ ਤੋਂ ਬਾਅਦ ਆਸਟੀਓਪੋਰੋਸਿਸ ਤੱਕ ਪਹੁੰਚ ਜਾਂਦੇ ਆ ਉਹ, ਉਹਨਾਂ ਨੂੰ ਹੱਡੀਆਂ ਦੀ ਕੋਈ ਪ੍ਰੋਬਲਮਸ ਆ ਜਾਂਦੀ ਆ ਔਰ ਸ਼ੂਗਰ ਲੈਵਲ ਵੱਧ ਰਿਹਾ। ਸ਼ੂਗਰ ਕਰਕੇ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਬਿਮਾਰੀਆਂ ਨੂੰ ਸ਼ੂਗਰ ਜਨਮ ਦਿੰਦੀ ਹੈ, ਤਾਂ ਉਹਦੀ ਅਵੇਅਰਨੈਸ ਲਈ ਅਸੀਂ ਵੱਧ ਤੋਂ ਵੱਧ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ। ਸ਼੍ਰੀ ਧਨਵੰਤਰੀ ਹਰਬਲ ਔਰ ਔਰ ਸਾਡੀ ਸਾਰੀ ਪੂਰੀ ਟੀਮ ਵੱਲੋਂ ਮੈਂ Dr. Ravikant Maidan ਜੀ ਦਾ ਔਰ ਡਾਕਟਰ ਰਜਨੀ ਬਾਲਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਕਿ ਆਪਣੀ ਗਾਈਡੈਂਸ ਦੇ ਅੰਡਰ ਇਹ ਕੈਂਪ ਆਰਗੇਨਾਈਜ਼ ਕੀਤਾ ਔਰ ਵੱਧ ਤੋਂ ਵੱਧ ਲੋਕਾਂ ਨੂੰ ਲੋਕਾਂ ਦੀ ਸਹਾਇਤਾ ਕਰਨ ਦਾ ਸਾਨੂੰ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਆਪਣਾ ਨਾਮ ਕੀ ਹੈ ਜੀ?
ਮੇਰਾ ਅ, ਮੈਂ ਡਾਕਟਰ ਰਜਨੀ ਬਾਲਾ। ਮੇਰੀ ਹੋਮ ਡਿਸਪੈਂਸਰੀ ਜਿਹੜੀ ਹੈ ਏ ਐਚ ਡਬਲਿਊ ਸੀ ਬਰਡਵਾਲ ਹੈ, ਧੂਰੀ ਤੋਂ ਚਾਰ ਕਿਲੋਮੀਟਰ ਦੇ ਏਰੀਏ ਤੇ ਹੈਗੀ ਹੈ ਤੇ ਅੱਜ ਮੇਰੀ ਇੱਥੇ ਕੈਂਪ 'ਚ ਡਿਊਟੀ ਲੱਗੀ ਹੈ। ਬੀ ਐਮ ਡੀ ਕੈਂਪ ਇੱਥੇ ਲੱਗਿਆ ਹੋਇਆ ਹੈ। ਬਹੁਤ ਪੇਸ਼ੈਂਟਸ ਆ ਰਹੇ ਨੇ, ਫਾਇਦਾ ਉਠਾ ਰਹੇ ਨੇ। ਅਸੀਂ ਨਾਲ ਨਾਲ ਉਹਨਾਂ ਨੂੰ ਐਕਸਰਸਾਈਜ਼, ਯੋਗ ਦੇ ਅਨੁਸਾਰ ਕਿਵੇਂ ਆਪਣਾ ਉਹ ਸਰਵਾਈਕਲ ਠੀਕ ਕਰਨਗੇ, ਗੋਡੇ ਠੀਕ ਕਰਨਗੇ, ਸਭ ਐਕਸਰਸਾਈਜ਼ਸ ਵੀ ਸਮਝਾ ਰਹੇ ਹਾਂ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਸ਼ਾਮ ਨੂੰ ਤਾਂ ਸਵੇਰੇ ਸਾਡੇ ਯੋਗ ਦੇ ਉਹ ਲੱਗ ਰਹੀ ਹੈ ਕਲਾਸ YouTube ਤੇ ਤੇ ਲੋਕਾਂ ਨੂੰ ਅਪੀਲ ਹੈ ਕਿ ਉਹ ਸਵੇਰੇ ਸ਼ਾਮ ਦੋਨੋਂ ਟਾਈਮ, ਜਿਹਨੂੰ ਜਿਸ ਟਾਈਮ ਤੇ ਜਿਹਦੇ ਕੋਲ ਟਾਈਮ ਹੈ, ਉਹ ਉਹਨੂੰ ਜ਼ਰੂਰ ਦੇਖੇ, ਉਹਦੇ ਅਨੁਸਾਰ ਆਪਣਾ ਯੋਗ ਕਰੇ ਤੇ ਤੰਦਰੁਸਤ ਰਹਿਣ ਦੀ ਕੋਸ਼ਿਸ਼ ਕਰਨ, ਤਾਂ ਜੋ ਆਪਾਂ ਨੂੰ ਦਵਾਈਆਂ ਤੋਂ ਬਚ ਕੇ ਯੋਗ ਅਨੁਸਾਰ ਹੀ ਤੰਦਰੁਸਤ ਹੋਈਏ।
प्रॉपर्टी बेचने और खरीदने के लिए संपर्क करें फेयर डील प्रॉपर्टीज।